सत्ताईस के चुनाव जितवाने के लिए साम दाम दंड भेद सच झूठ को।
ਵਿਰਕ ਸਾਹਿਬ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦਾ ਇਲੈਕਸ਼ਨ ਹੈ, ਇਹਨਾਂ ਦਾ ਕੀ ਮਤਲਬ ਹੈ ਤੇ ਕੀ ਸਿਸਟਮ ਹੁੰਦਾ, ਕਿਵੇਂ ਹੁੰਦਾ ਹੈ?
ਇਹ ਸੰਧੂ ਸਾਹਿਬ, ਬਹੁਤ ਵਧੀਆ ਗੱਲ ਤੁਸੀਂ ਕੀਤੀ, ਕਿਉਂਕਿ ਸਾਡੇ ਬਹੁਤ ਸਾਰੇ ਲੋਕੀ ਇਸ ਗੱਲ ਤੋਂ ਅਣਜਾਣ ਨੇ ਕਿ ਸਾਡੀਆਂ ਪੰਚਾਇਤੀ ਰਾਜ ਦੀਆਂ ਸੰਸਥਾਵਾਂ ਨੇ ਜੀ।
ਜੀ ਜੀ
ਜਿਵੇਂ ਸਾਡੀ ਗ੍ਰਾਮ ਪੰਚਾਇਤ ਹੈ, ਉਵੇਂ ਹੀ ਬਲਾਕ ਸੰਮਤੀ ਵੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਹੈ।
ਜੀ।
ਸਰਪੰਚਾਂ ਪੰਚਾਂ ਨੂੰ ਚਲਾਉਣ ਵਾਸਤੇ ਜਿਹੜੀ ਬਲਾਕ ਸੰਮਤੀ, ਬਲਾਕ ਬਣਾਇਆ ਜਾਂਦਾ ਹੈ ਪੰਚਾਇਤ ਦੇ ਕੰਮ ਚਲਾਉਣ ਵਾਸਤੇ, ਵੇਖਣ ਵਾਸਤੇ, ਉਹ ਬਲਾਕ ਨੂੰ ਚਲਾਉਣ ਵਾਸਤੇ ਇੱਕ ਸੰਮਤੀ ਬਣਾਈ ਜਾਂਦੀ ਹੈ, ਉਦੋਂ ਪੰਚਾਇਤ ਸੰਮਤੀ ਕਿਹਾ ਜਾਂਦਾ ਹੈ।
ਜੀ ਜੀ ਜੀ
ਉਹਦੇ ਵਿੱਚ ਵੀ ਬਕਾਇਦਾ ਜਿਹੜੇ ਆ ਜ਼ੋਨ ਬਣਾ ਕੇ ਉਹਦੀ ਚੋਣ ਹੁੰਦੀ ਹੈ, ਮੈਂਬਰ ਚੁਣੇ ਜਾਂਦੇ ਆ। ਮੈਂਬਰ ਆਪਦੇ ਵਿੱਚੋਂ ਫਿਰ ਇੱਕ ਚੇਅਰਮੈਨ ਚੁਣਦੇ ਆ, ਇੱਕ ਜਿਹੜਾ ਹੈ ਉਹਦੇ ਨਾਲ ਵਾਈਸ ਚੇਅਰਮੈਨ ਵੀ ਚੁਣਿਆ ਜਾਂਦਾ।
ਜੀ
ਹੁਣ ਇਹਦੇ ਵਿੱਚ ਜਿਹੜੇ ਪਿੰਡਾਂ ਦੇ ਕੰਮਕਾਜ ਪੰਜਾਬ ਸਰਕਾਰ ਦੁਆਰਾ ਜਾਂ ਪੰਚਾਇਤ ਸੰਮਤੀ ਦਾ ਆਪਦਾ ਫੰਡ ਵੀ ਹੋ ਜਾਂਦਾ ਹੈ, ਜਾਂ ਪਿੰਡਾਂ ਦੇ ਆਪਦੇ ਜਿਹੜੇ
ਜੀ
सत्ताईस के चुनाव जितवाने के लिए साम दाम दंड भेद सच झूठ को।
ਫੰਡ ਨੇ ਉਹਦੀ ਦੇਖ ਰੇਖ ਕਰਨੀ, ਪੰਚਾਇਤਾਂ ਦੀ ਦੇਖ ਰੇਖ ਕਰਨੀ, ਪੰਚਾਇਤਾਂ ਨੂੰ ਉੱਥੇ ਮਾਣ ਸਨਮਾਨ ਦੇਣਾ, ਇਹ ਸਾਰਾ ਪੰਚਾਇਤ ਸੰਮਤੀ ਦਾ ਕੰਮ ਆਉਂਦਾ।
ਜੀ ਜੀ
ਉਸ ਤੋਂ ਬਾਅਦ ਆ ਜਾਂਦਾ ਜ਼ਿਲ੍ਹਾ ਪ੍ਰੀਸ਼ਦ। ਜ਼ਿਲ੍ਹਾ ਪ੍ਰੀਸ਼ਦ ਉਹ ਮੰਨ ਲਓ ਇੱਕ ਕੰਸਟੀਚੁਐਂਸੀ ਦੇ ਵਿੱਚ, ਇੱਕ ਹਲਕੇ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਿਸੇ 'ਚ ਦੋ ਸੀਟਾਂ ਨੇ, ਕਿਸੇ 'ਚ ਤਿੰਨ ਵੀ ਹੋਣਗੀਆਂ, ਕਿਸੇ 'ਚ ਚਾਰ ਵੀ ਹੋਣਗੀਆਂ, ਵੋਟਾਂ ਦੇ ਹਿਸਾਬ ਦੇ ਨਾਲ ਹੁੰਦੀ ਹੈ।
ਜੀ
ਉਹਦੇ ਵਿੱਚ ਵੀ ਵੱਖ-ਵੱਖ ਪਿੰਡ ਪਿੰਡਾਂ ਦੀ ਵੋਟ ਹੀ ਪੈਂਦੀ ਹੈ। ਉਹ ਵੀ ਇੱਕ ਜ਼ੋਨ ਬਣਾਏ ਜਾਂਦੇ ਨੇ ਵੱਖ-ਵੱਖ ਪਿੰਡਾਂ ਦੇ, ਉਹਦੇ 'ਚ ਜਿਹੜਾ ਇੱਕ ਮੈਂਬਰ ਬਣ ਕੇ ਜਾਂਦਾ, ਉਹ ਵੱਖ-ਵੱਖ ਜਿਹੜੇ ਮੈਂਬਰ ਨੇ ਉਹ ਫਿਰ ਅੱਗੇ ਚੇਅਰਮੈਨ ਦੀ ਚੋਣ ਕਰਦੇ ਨੇ।
ਜੀ ਜੀ
ਉਹਦਾ ਕੰਮ ਵੀ ਇਹ ਹੁੰਦਾ ਵੀ ਜਿਵੇਂ ਕੇਂਦਰੀ ਫੰਡ ਆ ਗਏ, ਹਾਂਜੀ, ਹੋਰ ਡਿਵੈਲਪਮੈਂਟ ਦੀਆਂ ਸਾਡੀਆਂ ਜਿਹੜੀਆਂ ਸਕੀਮਾਂ ਨੇ, ਜਿਹੜੀਆਂ ਕੇਂਦਰ ਨਾਲ ਸੰਬੰਧਿਤ ਫੰਡਾਂ ਦੀਆਂ ਨੇ ਜਾਂ ਹੋਰ ਸਾਡੀ ਪੰਜਾਬ ਸਰਕਾਰ ਦੇ ਵੀ ਕਈ ਚੀਜ਼ਾਂ ਆਉਂਦੀਆਂ ਨੇ, ਉਹਨਾਂ ਨੇ ਉਹ ਸਾਰਾ ਨਿਰੀਖਣ ਕਰਨਾ ਹੁੰਦਾ।
ਜੀ ਜੀ
ਜਿਵੇਂ ਆਪਾਂ ਇਹ ਗੱਲ ਕਹਿ ਦਿੰਦੇ ਨਾ ਵੀ ਜਿਹੜੀਆਂ ਪੰਚਾਇਤ ਸੰਮਤੀ ਹੈ ਉਹਦਾ ਜਿਹੜਾ ਅਫਸਰ ਹੁੰਦਾ ਮੁੱਖ,
सत्ताईस के चुनाव जितवाने के लिए साम दाम दंड भेद सच झूठ को।
ਜੀ
ਗ੍ਰਾਮ ਪੰਚਾਇਤ ਦਾ ਪੰਚਾਇਤ ਸੈਕਟਰੀ ਮੁੱਖ ਹੁੰਦਾ, ਉਹਨੇ ਜਿੰਨੇ ਸਾਰਾ ਉਹਦਾ ਰਿਕਾਰਡ ਵੇਖਣਾ ਹੁੰਦਾ, ਸਾਂਭਣਾ ਹੁੰਦਾ, ਲਿਖਣਾ ਪੜ੍ਹਨਾ ਹੁੰਦਾ।
ਜੀ ਜੀ ਜੀ
ਉਵੇਂ ਇੱਕ ਮੰਨ ਲਓ ਸਹਾਇਕ ਦਿੱਤਾ ਗਿਆ ਜਿਵੇਂ ਉਹ, ਇਵੇਂ ਪੰਚਾਇਤ ਸੰਮਤੀ ਦਾ ਜਿਹੜਾ ਸਹਾਇਕ ਹੈ ਉਹ ਬੀਡੀਪੀਓ ਆ, ਹਾਂਜੀ, ਉਹਦੇ ਅੰਡਰ ਕੰਮ ਕਰਦਾ ਪੰਚਾਇਤ ਸੰਮਤੀ ਦੇ, ਤੇ ਨਾਲ ਜਿਹੜਾ ਦੂਜਾ ਸਾਰਾ ਉਹਦਾ ਸਟਾਫ ਉਹ ਕੰਮ ਕਰਦਾ।
ਜੀ ਜੀ
ਇਵੇਂ ਜ਼ਿਲ੍ਹਾ ਪ੍ਰੀਸ਼ਦ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਏਡੀਸੀ ਨੂੰ ਜੋੜਿਆ ਜਾਂਦਾ, ਜਿਵੇਂ ਏਡੀਸੀ ਵਿਕਾਸ ਆਪਾਂ ਕਹਿ ਦਿੰਦੇ ਹਾਂ, ਉਹ ਸਾਰੇ ਕੰਮ ਉਹ ਵੇਖਦੇ, ਜਾਂ ਜ਼ਿਲ੍ਹਾ ਪ੍ਰੀਸ਼ਦ ਦਾ ਇੱਕ ਅਧਿਕਾਰੀ ਵੀ ਹੁੰਦਾ, ਹਾਂਜੀ, ਉਹ ਉਹਦੇ ਨਾਲ ਅਟੈਚ ਕੀਤਾ ਜਾਂਦਾ।
ਜੀ ਵਿਕਾਸ। ਜੀ
ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਡੀਆਂ ਪੰਚਾਇਤੀ ਰਾਜ ਦੇ ਸੰਸਥਾਵਾਂ ਨੇ, ਜਿਹਨੂੰ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਇਹ ਤਾਂ ਬੜੀ ਵੱਡੀ ਦੇਣ ਹੈ
ਜੀ।
ਲੋਕਤੰਤਰ ਦੀ। ਜੇ ਸਭ ਤੋਂ ਕਹਿ ਦਈਏ ਵੱਡੀਆਂ ਇਕਾਈਆਂ ਇਹ ਨੇ।
ਜੀ।
ਇਹਨੂੰ ਵੈਸੇ ਅੱਜ ਕੱਲ੍ਹ ਸਾਡੇ ਸਿਆਸਤਦਾਨ ਨੇ ਕਹਿਣ ਲੱਗ ਪਏ ਛੋਟਾ ਇਲੈਕਸ਼ਨ, ਮੈਂ ਛੋਟਾ ਇਲੈਕਸ਼ਨ ਨਹੀਂ ਮੰਗਦਾ, ਮੰਨਦਾ ਇਸ ਗੱਲ ਨੂੰ।
ਜੀ
ਪੰਚਾਇਤਾਂ ਧੁਰਾ ਨੇ ਲੋਕਤੰਤਰ ਦਾ।
ਜੀ
ਇਹ ਜਿਹੜੀਆਂ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਵੀ ਲੋਕਤੰਤਰ ਦੀ ਸਭ ਤੋਂ ਵੱਡੀ ਨੀਂਹ ਨੇ ਸਾਡੀ।
ਨਹੀਂ ਜੀ।
ਹਾਂਜੀ ਹਾਂਜੀ।
ਵਿਰਕ ਸਾਹਿਬ, ਜਿਹੜਾ ਇਹ ਇਲੈਕਸ਼ਨ ਹੋ ਰਿਹਾ, ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਬੜੀ ਪਾਰਦਰਸ਼ੀ ਨਾਲ ਇਲੈਕਸ਼ਨ ਕਰਾ ਰਹੇ ਹਾਂ, ਪਰ ਇੱਕ ਸੋਸ਼ਲ ਮੀਡੀਆ ਤੇ ਆਡੀਓ ਵਾਇਰਲ ਹੋ ਰਹੀ ਹੈ ਇੱਕ ਪੁਲਿਸ ਅਫਸਰ ਦੀ, ਮੌਜੂਦਾ ਪੁਲਿਸ ਅਫਸਰ ਦੀ, ਜਿਹਦੇ ਵਿੱਚ ਪੁਰਜ਼ੋਰ ਧੱਕਾਸ਼ਾਹੀ ਕਰਨ ਦੀ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਇਸ ਚੀਜ਼ ਨੂੰ ਹਾਈ ਇੱਕ ਮੈਟਰ ਜਿਹੜਾ ਹਾਈ ਕੋਰਟ ਦੇ ਵਿੱਚ ਵੀ ਜਾ ਚੁੱਕਾ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੇਖੋ, ਜਿਹੜੀ ਇਹ ਪੰਜਾਬ ਸਰਕਾਰ ਹੈ ਨਾ, ਇਹਨਾਂ ਦੇ ਜਿਹੜੇ ਆਗੂ ਨੇ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਤਾਂ ਰਾਜਨੀਤੀ ਬਦਲਣੇ ਆਏ ਹਾਂ।
ਜੀ।
ਇਹ ਤਾਂ ਕਾਂਗਰਸ ਨਾਲੋਂ ਵੀ ਵਧਾ ਗਏ। ਤੁਸੀਂ ਅੱਜ ਕਾਂਗਰਸੀ ਆਗੂ ਕੁਲਬੀਰ ਸਿੰਘ ਜੀਰੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀ ਕਹਿ ਰਿਹਾ ਭਰੀ ਜੁੜੀ ਦੇ ਵਿੱਚ ਕਿ ਮੈਂ ਤਾਂ ਆਪਦੇ ਘਰੋਂ ਕਾਗਜ਼ ਭਰਾ ਦਿੰਦਾ ਹੁੰਦਾ ਸੀ, ਹਨਾ।
ਜੀ। ਜੀ।
ਇਹਦਾ ਕਾਰਨ ਕੀ ਹੈ ਵੀ ਇਹ ਸਾਰੇ ਜਿਹੜੀਆਂ ਆਦਤਾਂ ਨੇ ਉਹਨੂੰ ਕਾਂਗਰਸ ਨੇ ਸਿਖਾਈਆਂ।
ਕਾਂਗਰਸ।
ਇਹ ਜਿਹੜੇ ਆਏ ਸੀ ਕਹਿੰਦੇ ਸੀ ਰਾਜਨੀਤੀ ਬਦਲਣ ਆਏ ਆ, ਇਹ ਸਾਰਿਆਂ ਦਾ ਸਿਰਾ ਨਿਕਲੇ ਨਾ, ਕਾਂਗਰਸੀਆਂ ਤੋਂ ਵੱਧ ਨਿਕਲ ਆਏ।
ਜੀ।
ਹੁਣ ਕੀ ਹੋ ਰਿਹਾ ਹੈ ਕਿ ਜਿਹੜੀ ਉਹ ਤੁਸੀਂ ਆਡੀਓ ਦੀ ਗੱਲ ਕਰਦੇ ਹੋ, ਉਹਦੇ ਵਿੱਚ ਉਹ ਘਨੌਰ ਹਲਕੇ ਦੇ ਜ਼ਿਕਰ ਵੀ ਕੀਤਾ ਜਾਂਦਾ।
ਜੀ।
ਤੇ ਜਿਹੜੀ ਤੁਸੀਂ ਇੱਕ ਚੀਜ਼ ਅੱਜ ਹੋਰ ਵੇਖੀ ਹੋਣੀ ਹੈ ਕਿ ਇੱਕ ਬੰਦਾ ਕਿਵੇਂ ਆਉਂਦਾ ਹੈ ਘਨੌਰ ਹਲਕੇ 'ਚ, ਇੱਕ ਬੀਬੀ ਫਾਰਮ ਭਰਨ ਆਪਦੇ ਆਉਂਦੀ ਹੈ, ਉਹਦੀ ਫਾਈਲ ਖੋਹ ਕੇ ਭੱਜ ਜਾਂਦਾ।
ਜੀ।
ਉਹ ਵੀ ਸਾਰੇ ਸੋਸ਼ਲ ਮੀਡੀਆ ਦੇ ਸਾਰੇ ਚੈਨਲਾਂ ਤੇ ਚੱਲ ਰਹੀ ਹੈ।
ਚੱਲ ਰਹੀ।
ਸੋ ਉਹ ਜਿਹੜੀ ਹੁਣ ਇਹ ਭਾਵੇਂ ਪੰਜਾਬ ਪੁਲਿਸ ਇਹ ਗੱਲ ਕਹਿ ਦੇਵੇ ਜਾਂ ਸਰਕਾਰ ਕਹਿ ਦੇਵੇ ਕਿ ਇਹ ਜਿਹੜੀ ਆਡੀਓ ਹੈ ਇਹ ਤਾਂ ਗਲਤ ਹੈ ਜੀ, ਇਹ ਤਾਂ ਐਵੇਂ ਉਵੇਂ ਹੈ, ਪਰ ਜਿਹੜੀ ਉੱਥੇ ਗੱਲ ਆਡੀਓ ਦੇ ਵਿੱਚ ਕਹੀ ਗਈ ਘਨੌਰ ਦੀ, ਉਹ ਗੱਲ ਸੱਚ ਸਾਬਤ ਹੋਈ ਹੈ।
ਜੀ। ਜੀ। ਬਿਲਕੁਲ।
ਬੰਦਾ ਫਾਈਲ ਲੈ ਕੇ ਭੱਜ ਗਿਆ, ਕਈਆਂ ਥਾਵਾਂ ਤੇ ਪੱਗਾਂ ਲਾਹੀਆਂ ਗਈਆਂ।
ਜੀ।
ਤੁਸੀਂ ਇਹ ਵੇਖੋ ਤਰਨਤਾਰਨ ਦੇ ਚੋਣਾਂ ਵਿੱਚ ਕੀ ਹੋਇਆ, ਜਿਹੜੀ ਬਾਈ ਇਲੈਕਸ਼ਨ ਹੋਈ, ਉੱਥੇ ਬਕਾਇਦਾ ਜਿਹੜਾ ਹੈ ਉਹਨੂੰ ਕੀ ਸਸਪੈਂਡ ਕੀਤਾ ਗਿਆ ਐਸਐਸਪੀ ਨੂੰ, ਦੋ ਡਿਪਟੀ ਬਾਅਦ 'ਚ ਸਸਪੈਂਡ ਕੀਤੇ ਗਏ, ਕਿੰਨੇ ਅਫਸਰਾਂ ਦਾ ਤਬਾਦਲਾ ਕੀਤਾ ਗਿਆ।
ਜੀ। ਬਿਲਕੁਲ। ਜੀ।
ਔਰ ਫਿਰ ਤੁਸੀਂ ਵੇਖੋ ਇਲੈਕਸ਼ਨ ਲੰਘੀ ਤੋਂ ਬਾਅਦ ਉਹ ਕੰਚਨਪ੍ਰੀਤ ਕੌਰ ਜਿਹੜੀ ਬੀਬੀ ਹੈ ਉਹਨੂੰ ਨਜਾਇਜ਼ ਉਹਦੀ ਹਿਰਾਸਤ ਪਾਈ ਗਈ, ਔਰ ਫਿਰ ਉੱਥੇ ਰਾਤ ਅਦਾਲਤ ਲੱਗੀ, ਰਾਤ ਅਦਾਲਤ ਨੇ ਉਹ ਕੰਚਨਪ੍ਰੀਤ ਨੂੰ ਰਿਹਾ ਕੀਤਾ।
ਜੀ।
ਇਹ ਜਿਹੜੀਆਂ ਗੱਲਾਂ ਨੇ ਇਹ ਸਾਰੀਆਂ ਦੱਸਦੀਆਂ ਪਈਆਂ ਨੇ ਵੀ ਇਹ ਲੋਕ ਕਿਸ ਮਨਸੂਬੇ ਦੇ ਨਾਲ ਸਾਡੀ ਜਿਹੜੀ ਲੋਕਤੰਤਰੀ ਭਾਵਨਾ ਉਹਨੂੰ ਖਤਮ ਕਰ ਰਹੇ ਨੇ।
ਜੀ।
ਔਰ ਜਿਹੜਾ ਇਹਨਾਂ ਦੇ ਆਗੂ ਸੀ ਉਹ ਮਨੀਸ਼ ਸਿਸੋਦੀਆ, ਉਹ ਜਿਵੇਂ ਕਹਿੰਦਾ ਨਾ ਦਾਮ ਸ਼ਾਮ ਦੰਡ ਭੇਦ ਹਨਾ, ਲੜਾਈ ਝਗੜਾ ਜੋ ਵੀ ਹੈਗਾ ਸਾਰਾ ਕੁਝ ਵਰਤੋ, ਇਹ ਚੀਜ਼ਾਂ ਸਾਰੀਆਂ ਉਹ ਨੇ।
ਸਿਸੋਦੀਆ। ਜੀ। ਬਿਲਕੁਲ।
ਹਾਂਜੀ, ਤੇ ਮੁੱਖ ਮੰਤਰੀ ਆ ਬਾਹਰ ਨਿਕਲ ਗਿਆ।
ਜੀ।
ਪੰਜਾਬ ਦੀ ਸਭ ਤੋਂ ਮੁੱਢਲੀ ਇਕਾਈ ਦੇ ਇਲੈਕਸ਼ਨ ਹੋ ਰਹੇ ਹੋਣ ਤੇ ਮੁੱਖ ਮੰਤਰੀ ਇੱਥੇ ਨਾ ਹੋਵੇ ਤੇ ਮਗਰੋਂ ਇਹਦਾ ਮਤਲਬ ਇਹ ਹੈ ਵੀ ਜੋ ਕੋ ਮਰਜ਼ੀ ਕਰਾਈ ਜਾਣ, ਹਲਕਾ ਵਿਧਾਇਕ ਕਰਵਾਈ ਜਾਣ, ਅਫਸਰਸ਼ਾਹੀ ਕਰੀ ਜਾਵੇ।
ਜੀ।
ਇਹ ਬਹੁਤ ਮਾੜਾ ਜਿਹੜਾ ਰਿਜ਼ਲਟ ਹੈ, ਮਾੜੀ ਗੱਲ ਜਿਹੜੀ ਹੋ ਰਹੀ ਹੈ ਇਸ ਵੇਲੇ। ਤੁਸੀਂ ਵੇਖਿਓ ਆਉਂਦੇ ਦਿਨਾਂ ਤੱਕ ਇਹਨਾਂ ਨੇ ਕਈਆਂ ਦੇ ਕਾਗਜ਼ ਰੱਦ ਕਰਨੇ ਆ, ਹਨਾ ਜੀ, ਕਈ ਇਹਨਾਂ ਨੇ ਧੱਕੇਸ਼ਾਹੀਆਂ ਬੂਥਾਂ ਦੇ ਕਰਨੀਆਂ ਨੇ, ਜਿਵੇਂ ਇਹਨਾਂ ਦਾ ਪਹਿਲਾ ਰਿਜ਼ਲਟ ਸਾਰਾ ਆ ਹੀ ਚੁੱਕਾ ਬਾਹਰ।
ਜੀ।
ਇਸ ਕਰਕੇ ਇਹ ਚਾਹੀਦਾ ਤਾਂ ਐਸੀ ਕਿ ਭਾਈਚਾਰਕ ਭਾਵਨਾ ਵਾਲਾ ਇਲੈਕਸ਼ਨ ਹੈ, ਇਹ ਸਾਰੀਆਂ ਸਿਆਸੀ ਪਾਰਟੀਆਂ ਲੜਦੀਆਂ ਨੇ, ਆਜ਼ਾਦ ਲੋਕ ਵੀ ਲੜਦੇ ਨੇ, ਚੰਗੀ ਗੱਲ ਹੈ ਵੀ ਕੋਈ ਸਾਡੇ ਇਲਾਕੇ ਦਾ ਉੱਠ ਕੇ ਸਾਡੀਆਂ ਪੰਚਾਇਤਾਂ ਦੀ ਬਣੀ ਜਿਹੜੀ ਸੰਮਤੀ ਹੈ, ਸਾਡੀ ਪੰਚਾਇਤਾਂ ਦੀ ਬਣੀ ਜਿਹੜੀ ਇੱਕ ਉੱਥੇ ਸਾਡਾ ਮੁੱਖ ਦਫ਼ਤਰ ਹੈ, ਉਹਦੀ ਉਹਨੂੰ ਚਲਾਉਣ ਵਾਸਤੇ ਜੇ ਕੋਈ ਮੈਂਬਰੀ ਕਰਦਾ ਤਾਂ ਚੰਗੀ ਗੱਲ ਹੈ ਭਾਈ, ਹਨਾ, ਉਹਨੂੰ ਪਾਰਦਰਸ਼ਤਾ ਨਾ ਹੋਣ ਦਿਓ, ਭਾਵੇਂ ਕੋਈ ਆਜ਼ਾਦ ਹੈ ਭਾਵੇਂ ਕਿਸੇ ਪਾਰਟੀ ਦਾ ਬਣ ਜੇ।
ਜੀ। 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 ਬਿਲਕੁਲ।
ਉਦੋਂ ਅੱਗੇ ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਹੈ, ਇਹ ਸਾਡੇ ਸਾਰੀਆਂ ਕੇਂਦਰੀ ਫੰਡ ਆਉਣੇ ਨੇ, ਸਾਡੇ ਪੰਜਾਬ ਦੀਆਂ ਹੋਰ ਕੋਈ ਵਿਕਾਸ ਦੇ ਵੱਡੇ ਫੰਡ ਨੇ, ਉਹ ਉੱਧਰ ਦੀ ਆਉਣੇ ਨੇ, ਅਤੇ ਤੁਸੀਂ ਭਾਈ ਉਹਨੂੰ ਉਹਦੇ ਵਾਸਤੇ ਵੀ ਚੰਗਾ ਮੈਂਬਰ ਚੁਣ ਕੇ ਜਾਣ ਦਿਓ।
ਜੀ।
ਹਨਾ?
ਜੀ।
ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ? ਕਿਉਂ ਪੁਲਿਸ ਨੂੰ ਵਰਤਿਆ ਜਾ ਰਿਹਾ? ਤੇ ਪੁਲਿਸ ਦੇ ਅਫਸਰਾਂ ਦੀ ਜਿਹੜੀ ਮਿਲੀ ਭੁਗਤ ਹੈ, ਪਹਿਲਾਂ ਵੀ ਜ਼ਾਹਰ ਹੋ ਚੁੱਕੀ ਹੈ। ਇਹ ਜਿਹੜੀ ਆਡੀਓ ਹੈ, ਇਹ ਤੁਸੀਂ ਵੇਖਿਓ, ਹਾਈ ਕੋਰਟ ਜੀ ਨੇ ਇਸ ਗੱਲ ਦੇ ਉੱਤੇ ਕੋਈ ਨਾ ਕੋਈ ਜ਼ਰੂਰ ਫੈਸਲਾ ਲਵੇਗੀ। ਇਹਦੇ ਵਿੱਚ ਵੀ ਕਈ ਗੱਲਾਂ ਜਿਹੜੀਆਂ ਉਹ ਸਾਹਮਣੇ ਆਉਣਗੀਆਂ।
ਵਿਰਕ ਸਾਹਿਬ, ਜਿਹੜਾ ਸੀਐਮ ਦਾ ਬਾਹਰ ਜਾਣਾ ਇਲੈਕਸ਼ਨ ਛੱਡ ਕੇ, ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੀਡੀਆ ਤੋਂ ਬਚਣ ਵਾਸਤੇ ਉਹ ਬਾਹਰ ਗਿਆ?
ਬਿਲਕੁਲ ਬਿਲਕੁਲ, ਕਿਉਂਕਿ ਅੱਗੇ ਕਿਰਕਰੀ ਬਹੁਤ ਹੋ ਚੁੱਕੀ ਹੈ ਤਰਨਤਾਰਨ ਦੀਆਂ ਚੋਣਾਂ 'ਚ।
ਜੀ।
ਤਰਨਤਾਰਨ ਦੀਆਂ ਚੋਣਾਂ 'ਚ ਕਾਗਜ਼ੀ ਪੱਤਰੀ ਜ਼ਰੂਰ ਜਿੱਤੇ ਹੈ, ਪਰ ਨੈਤਿਕਤਾ ਦੇ ਤੌਰ ਤੇ ਹਾਰ ਚੁੱਕੇ।
ਜੀ।
ਇਹਨਾਂ ਦੀ ਬੇਇੱਜ਼ਤੀ ਬਹੁਤ ਹੋਈ ਹੈ ਉਸ ਗੱਲ ਦੇ ਵਿੱਚ। ਤੁਸੀਂ ਸੰਧੂ ਸਾਹਿਬ ਇੱਕ ਚੀਜ਼ ਵੇਖ ਲਓ, ਅੱਜ ਇਲੈਕਸ਼ਨ ਹੋ ਰਿਹਾ ਹੈ, ਹਨਾ?
ਜੀ,
ਇਲੈਕਸ਼ਨ ਦੀ ਧੱਕੇਸ਼ਾਹੀ ਹੋ ਰਹੀ ਹੈ। ਇਹਨਾਂ ਦੇ ਜਿੰਨੇ ਮੰਤਰੀ, ਇਹਨਾਂ ਦੇ ਜਿੰਨੇ ਬੁਲਾਰੇ ਨੇ, ਉਹ ਮਜੀਠੀਆ ਸਾਹਿਬ ਦੀ ਜ਼ਮਾਨਤ ਦੀ ਗੱਲ ਕਰੀ ਜਾਂਦੇ ਆ।
ਬਿਲਕੁਲ।
ਕਿੰਨੇ ਮਹੀਨੇ ਪਹਿਲਾਂ ਮਜੀਠੀਆ ਸਾਹਿਬ ਅੰਦਰ ਗਿਆ ਨੂੰ ਹੋ ਗਏ। ਇਸ ਵੇਲੇ ਇਸ ਵੇਲੇ ਜਿਹੜਾ ਮੁੱਦਾ ਹੈ, ਉਹ ਮੁੱਦਾ ਸਭ ਤੋਂ ਵੱਡਾ ਤੇ ਇਹ ਆ ਵੀ ਪੰਜਾਬ ਦੇ ਇਲੈਕਸ਼ਨ ਕਿਵੇਂ
ਕਰੀਬ ਚਾਰ ਮਹੀਨੇ ਦੇ ਉਹ ਇਲੈਕਸ਼ਨ।